ਨਿਊ ਦੀਪ ਕੰਪਨੀ ਦੀ ਬੱਸ ਵੱਲੋਂ ਹਾਦਸੇ ਵਿੱਚ ਮਾਰੇ ਗਏ ਜੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੱਜ ਦੂਜੇ ਦਿਨ ਵੀ ਪਿੰਡ ਚਿੱਬੜਾਂ ਵਾਲੀ ਅਤੇ ਸ਼ੇਰੇ ਵਾਲਾ ਵਿਖੇ ਧਰਨਾ ਜਾਰੀ ਰਿਹਾ। ਧਰਨੇ ਵਿੱਚ ਪਿੰਡ ਮੋਹਲਾਂ ਤੋਂ ਹਰਮਨਪ੍ਰੀਤ ਸਿੰਘ ਸਰਪੰਚ ਅਤੇ ਸਾਰੀ ਪੰਚਾਇਤ, ਨਗਰ ਨਿਵਾਸੀ ਸ਼ਾਮਲ ਹੋਏ। ਹਰਮਨਪ੍ਰੀਤ ਸਿੰਘ ਸਰਪੰਚ, ਜਤਿੰਦਰ ਸਿੰਘ ਮੋਹਲਾਂ, ਕਾਕਾ ਸਿੰਘ ਖੁੰਡੇ ਹਲਾਲ, ਤਰਸੇਮ ਸਿੰਘ ਖੁੰਡੇ ਹਲਾਲ ਨੇ ਸੰਬੋਧਨ ਕੀਤਾ।
ਸੰਘਰਸ਼ ਜਿਹੜਾ ਤੁਸੀਂ ਵਿੱਢੀ ਬੈਠੇ ਆ, ਕਿੰਨਵਾਂ ਦਿਨ ਅੱਜ?
ਆ ਦੂਜਾ ਦਿਨ ਹੈ ਜੀ।
ਤੇ ਕਿੰਨੇ ਪਿੰਡਾਂ ਦੇ ਵਿੱਚ ਰਸਤਾ ਰੋਕਿਆ ਹੋਇਆ ਤੁਸੀਂ?
ਇਹ ਦੋ ਪਿੰਡਾਂ 'ਚ ਰੋਕਿਆ ਜੀ।
ਕਿਹੜੇ ਕਿਹੜੇ ਪਿੰਡਾਂ 'ਚ?
ਇੱਕ ਸ਼ੇਰੇ ਵਾਲਾ ਜੀ, ਇੱਕ ਚਿੱਬੜਾਂ ਵਾਲੀ ਪਿੰਡ।
ਤੇ ਕੋਈ ਇੱਥੇ ਨੁਮਾਇੰਦਾ ਸਰਕਾਰ ਦਾ, ਕੋਈ ਲੀਡਰ?
ਕੋਈ ਨਹੀਂ ਆਇਆ ਜੀ।
ਕੋਈ ਡੀਸੀ?
ਕੁਛ ਨਹੀਂ ਆਇਆ ਜੀ।
ਤੇ ਰਾਤ ਨੂੰ ਤੁਸੀਂ ਚੱਕ ਲਿਆ ਸੀ ਕਿ ਰਾਤ ਨੂੰ ਵੀ ਇਸੇ ਤਰ੍ਹਾਂ?
ਨਹੀਂ, ਰਾਤ ਵੀ ਇੱਥੇ ਹੀ ਸੀ।
ਇਸੇ ਤਰ੍ਹਾਂ ਹੀ ਜਿਵੇਂ ਹੁਣ ਜਨਤਾ ਬੈਠੀ ਹੈ?
ਹਾਂ, ਹੀ ਬੈਠੀ ਸੀ।
ਬੀਬੀਆਂ ਬੈਠੀਆਂ, ਇਸੇ ਤਰ੍ਹਾਂ ਹੀ ਬੈਠੀਆਂ ਰਹੀਆਂ?
ਹਾਂ, ਐਂ ਹੀ ਸੀਗਾ ਜੀ।
ਪਿੰਡ ਮੋਹਲਾਂ ਦੀ ਇੱਕ ਲੇਡੀ ਦੀ ਮੌਤ ਹੋਈ ਸੀ ਉੱਥੇ ਇਸੇ ਹਾਦਸੇ ਦੇ ਵਿੱਚ, ਤੇ ਮੋਹਲਾਂ ਦੇ ਵਿੱਚੋਂ ਵੀ ਅੱਜ ਕੁਝ ਬੰਦੇ ਇੱਥੇ ਜਿਹੜੇ ਪਹੁੰਚ ਚੁੱਕੇ ਆ ਤੇ ਪਿੱਛੇ ਦੱਸਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੋਹਲਾਂ ਨਿਵਾਸੀ ਅੱਜ ਪਹੁੰਚ ਰਹੇ ਆ ਇੱਥੇ। ਤੇ ਇਹ ਜਿਹੜੀਆਂ ਬੀਬੀਆਂ ਵੀ ਅੱਜ ਇੱਥੇ ਸੰਘਰਸ਼ ਕਰਨ ਲਈ ਪਹੁੰਚੀਆਂ, ਤੇ ਜਿਹੜੇ ਆਦਮੀ ਆਏ, ਇਹ ਵੀ ਇੱਥੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ ਆਏ ਆ ਤੇ ਪਿੱਛੇ ਵੀ ਇਹ ਕਹਿੰਦੇ ਵੀ ਆ ਰਹੇ ਆ। ਹਾਂਜੀ, ਤੁਹਾਡੀ ਜਿਹੜੀ ਕੁੜੀ ਦੀ ਡੈਥ ਹੋਈ ਹੈ, ਇਹ ਕਿਵੇਂ ਹੋਈ ਹੈ?
ਹਾਂਜੀ।
ਮਤਲਬ ਪਹਿਲਾਂ ਮੈਨੂੰ ਇੱਥੇ ਵੀ ਕਿਵੇਂ ਹੋਈ ਹੈ, ਕਿੱਥੇ ਜਾ ਰਹੀ ਸੀ ਤੇ?
ਇਹ ਗੁੜੀਆ ਜੀ ਸਾਡੇ ਭਾਈ ਸਾਹਿਬ ਦੀ ਨੂੰਹ ਸੀਗੀ ਜੀ। ਇਹ ਫਰੀਦਕੋਟ ਨੌਕਰੀ ਸੀਗੀ ਜੀ, ਇਹ ਕਾਲਜ ਦੇ ਵਿੱਚ ਪੜ੍ਹਾਉਂਦੀ ਸੀਗੀ। ਉੱਥੇ ਜਾ ਰਹੀ ਸੀਗੀ ਜੀ। ਬਸ ਜਾਂਦਿਆਂ ਇੱਕ ਭਾਣਾ ਵਾਪਰ ਗਿਆ ਜੀ। ਪਰ ਇਹਦੇ ਵਾਸਤੇ ਜੀ ਸਰਕਾਰ ਨੂੰ ਸੋਚਣਾ ਚਾਹੀਦੀ, ਕੋਈ ਬੱਸਾਂ ਦਾ ਵੀ ਸਪੀਡ ਦੀ ਕੰਟਰੋਲ ਹੋਣੀ ਚਾਹੀਦੀ ਇਹਨਾਂ ਦੀ। ਵੇਖੋ ਜੀ, ਇਹਨਾਂ ਦੀਪ ਵਾਲਿਆਂ ਦਾ ਠੇਕਾ ਹੀ ਚੁੱਕਿਆ ਹੋਇਆ ਬੰਦਿਆਂ ਨੂੰ ਮਾਰਨ ਦਾ।
ਹਾਂ।
ਕੋਈ ਡਿੰਪੀ ਢਿੱਲੋਂ ਨੂੰ ਹੁਣ ਸਰਕਾਰ ਦੇ ਵਿੱਚ ਹੈਗਾ, ਇਹਦੇ ਬਾਰੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਵੀ ਇਹਨਾਂ ਦੀ ਸਪੀਡ ਕੰਟਰੋਲ ਹੋਵੇ।
ਹਾਂ।
ਕੋਈ ਵੇਖੋ, ਜਿਹੜੇ ਧੀ ਚਲੀ ਗਈ, ਉਹਨਾਂ ਨੂੰ ਤੇ ਹੁਣ ਵੇਖੋ ਜੀ ਘਰ ਉੱਜੜ ਗਿਆ ਜੀ।
ਹਾਂ। ਹਾਂ।
ਇਹਨਾਂ ਨੂੰ ਤੇ ਕੋਈ ਮਤਲਬ ਨਹੀਂਗਾ ਜੀ।
ਹਾਂ।
ਇਹਨਾਂ ਦੀਆਂ ਬੱਸਾਂ ਵੀ ਚੱਲੀ ਜਾਂਦੀਆਂ ਜੀ, ਸਾਰਾ ਕੁਝ ਕਾਰੋਬਾਰ ਚੱਲੀ ਜਾਂਦਾ ਹੈ। ਪਰ ਜਿਹੜਾ ਘਰ ਉੱਜੜ ਗਿਆ ਜੀ, ਉਹਦੇ ਬਾਰੇ ਮਾਨ ਸਾਹਿਬ ਨੂੰ ਕੁਝ ਸੋਚਣਾ ਚਾਹੀਦਾ ਵੀ ਸਰਕਾਰ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਵੀ ਜਿਹੜੇ ਨਿੱਕੇ ਨਿੱਕੇ ਦੋ ਬੱਚੇ ਛੱਡ ਗਈ ਆਪਦੇ। ਵੇਖੋ, ਵੀ ਹੁਣ ਉਹਨਾਂ ਦਾ ਕੀ ਹਾਲਾਤ, ਉਹਨਾਂ ਨੂੰ ਬੱਚਿਆਂ ਨੂੰ ਤਾਂ ਮਾਂ ਨਹੀਂ ਨਾ ਮਿਲਣੀ।
ਨਹੀਂ ਮਿਲਣੀ।
ਹੈਂ? ਵੀ ਬੱਚਿਆਂ ਨੂੰ ਮਾਂ ਨਹੀਂ ਮਿਲਣੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਵੱਡੀ ਦੁਖਦਾਈ ਹੈ ਜੀ। ਇਹਦੇ ਬਾਰੇ ਵੇਖੋ, ਘਰ ਦੇ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਆ, ਕੋਈ ਉਹਨਾਂ ਦੀ ਵਿੱਤੀ ਸਹਾਇਤਾ ਹੋਣੀ ਚਾਹੀਦੀ ਬਹੁਤ ਵੱਡੇ ਤਾਦਾਦ ਤੇ ਜੀ।
ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਿਰਫ ਆਪਣੀ ਗੱਲ ਕਰ ਰਹੇ ਹੋ ਜਾਂ ਜਿਹੜੇ ਸਾਰੇ ਛੇ ਬੰਦੇ, ਛੇ ਬੰਦੇ ਜ਼ਖਮੀ ਹੋ, ਛੇ ਬੰਦੇ ਮਰ ਗਏ।
ਨਹੀਂ ਜੀ, ਸਾਰੇ ਜਿੰਨੇ ਵੀ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਮਰ ਗਏ ਆ ਜੀ, ਉਹਨਾਂ ਦੇ ਵਿਚਾਰਿਆਂ ਦੇ ਮਗਰ ਕਮਾਉਣ ਵਾਲੇ ਕੋਈ ਨਹੀਂ ਸੀਗਾ ਜੀ।
ਹਾਂ।
ਵੇਖੋ, ਮਰ ਤਾਂ ਕੋਈ ਵੀ ਜਾਵੇ ਜੀ, ਪਰ ਦੁੱਖ ਤਾਂ ਬਹੁਤ ਆ ਨਹੀਂ ਉਸ ਗੱਲ ਦਾ।
ਹਾਂ।
ਦੇਖੋ, ਘਰੋਂ ਕੋਈ ਕੰਮ ਤੇ ਗਿਆ ਸੀ, ਕੋਈ ਕਿਸੇ ਕੰਮ ਤੇ ਗਿਆ ਸੀਗਾ ਜੀ। ਅਸੀਂ ਆਪਦੇ ਵਾਸਤੇ ਨਹੀਂ ਆਏ, ਅਸੀਂ ਸਾਰਿਆਂ ਵਾਸਤੇ ਬੈਠੇ ਹਾਂ ਇੱਥੇ। ਤੇ ਸਾਡੇ ਪਿੰਡ ਤੋਂ ਹੋਰ ਵੀ ਸੰਗਤ ਪਿੱਛੋਂ ਚੱਲੀ ਹੋਈ ਆ, ਆਉਂਦੀ ਪਈ, ਇੱਥੇ ਪਹੁੰਚੂਗੀ। ਤੇ ਇਹਦਾ ਇਨਸਾਫ ਹੋਣਾ ਚਾਹੀਦਾ ਜੀ। ਬਾਕੀ ਬੱਸਾਂ ਦੀ ਕੰਟਰੋਲ ਦੀ ਕੋਈ ਨਾ ਕਾਨੂੰਨ ਬਣਨਾ ਚਾਹੀਦਾ ਹੈ।
ਡਿੰਪੀ ਢਿੱਲੋਂ ਨੇ ਅੱਜ ਪੋਸਟ ਪਾਈ ਹੈ ਕਿ ਬਹੁਤ ਅਫਸੋਸ ਦੀ ਗੱਲ ਹੈ ਤੇ ਮੈਂ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਨਾ ਬਸ।
ਕਾਹਦਾ ਸ਼ਰੀਕ ਆ ਜੀ? ਇੱਥੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਅਜੇ ਤਾਈਂ। ਡਿੰਪੀ ਢਿੱਲੋਂ ਨੇ ਤੇ ਕੀ ਪਹੁੰਚਣਾ, ਕੋਈ ਮਾੜਾ ਮੋਟਾ ਬੰਦਾ ਵੀ ਨਹੀਂ ਇੱਥੇ ਪਹੁੰਚਿਆ ਜੀ। ਸਮਝੇ ਕਿ ਨਹੀਂ ਜੀ? ਵੀ ਇਹਨਾਂ ਪੋਸਟਾਂ ਪਾਉਣ ਨਾਲ ਤੇ ਕੁਝ ਨਹੀਂ ਹੋਣਾ ਜੀ। ਅੱਗੇ ਉਦੋਂ ਨਹਿਰ 'ਚ ਸੁੱਟ ਕੇ ਇੰਨੇ ਮਾਰਤੇ, ਉਦੋਂ ਕੀ ਬਣ ਗਿਆ? ਉਵੇਂ ਹੀ ਅਜੇ ਚੱਲੀ ਜਾਂਦੀਆਂ, ਅੱਜ ਵੀ ਚੱਲੀ ਜਾਂਦੀਆਂ ਜੀ। ਵੇਖੋ ਜੀ, ਇਹੋ ਹੀ ਹੈ ਜੀ, ਇਹਦੇ ਵਾਸਤੇ ਕਾਨੂੰਨ ਬਣਨਾ ਚਾਹੀਦਾ ਹੈ। ਕੋਈ ਬੱਸਾਂ ਦੀ ਸਪੀਡ ਵਾਸਤੇ ਕਾਨੂੰਨ ਬਣਨਾ ਚਾਹੀਦਾ ਹੈ।
ਅੱਛਾ।
ਜਿੰਨੇ ਚਿਰ ਕੋਈ ਸਰਕਾਰ ਤੱਕ ਕੋਈ ਆਵਾਜ਼ ਨਹੀਂ ਜਾਂਦੀ ਗੀ।
ਬਾਈ ਜੀ, ਚੁੱਪ ਕਰੋ ਇੱਕ ਮਿੰਟ।
ਜਿੰਨਾ ਚਿਰ ਸਰਕਾਰ ਤੱਕ ਕੋਈ ਆਵਾਜ਼ ਨਹੀਂ ਜਾਂਦੀ ਜੀ, ਓਨਾ ਚਿਰ ਇਹ ਸੰਘਰਸ਼ ਇਵੇਂ ਚਾਲੂ ਰਹੂਗਾ ਜੀ। ਸਾਰੇ ਭੈਣ ਭਰਾ ਜਿਵੇਂ ਬੈਠੇ ਆ, ਵੇਖੋ ਜੀ, ਇਹ ਕੋਈ ਵਿਹਲੇ ਤਾਂ ਹੈ ਨਹੀਂ ਗੇ ਜਿਹੜੇ ਆਣ ਕੇ ਬੈਠੇ ਆ ਜੀ, ਹੈਨਾ? ਤੇ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ ਜੀ।
ਤੇ ਧਰਨਾ ਤੁਸੀਂ ਦਿਨ ਰਾਤ ਦਾ ਹੀ ਲਾਓਗੇ ਕਿ ਰਾਤ ਨੂੰ ਮਤਲਬ ਆਪਦੇ ਪਿੰਡ ਜਾਇਆ ਕਰੋਗੇ?
ਜਾਣ ਵਾਲੇ ਤਾਂ ਚਲੇ ਗਏ। ਨਹੀਂ ਜੀ, ਰਾਤ ਨੂੰ ਪਿੰਡ ਤਾਂ ਕੀ ਜਾਵਾਂਗੇ, ਇੱਥੇ ਅਸੀਂ ਤਾਂ ਬੰਦ ਰੱਖਾਂਗੇ ਸੜਕ ਸਾਰਾ ਦਿਨ।
ਅੱਛਾ।
ਹਾਂਜੀ।
ਜਿੰਨਾ ਚਿਰ ਸੁਣਵਾਈ ਨਹੀਂ ਹੁੰਦੀ।
ਜਿੰਨਾ ਚਿਰ ਸੁਣਵਾਈ ਨਹੀਂ ਹੁੰਦੀ ਜੀ।
ਅੱਛਾ।
ਹਾਂਜੀ।
ਤੇ ਪਿੱਛੇ ਹੋਰ ਵੀ ਬੰਦੇ ਆ ਰਹੇ ਆ?
ਆ ਰਹੇ ਜੀ, ਗੱਡੀਆਂ ਭਰ ਕੇ ਆ ਰਹੀਆਂ ਪਿੱਛੋਂ।
ਅੱਛਾ।
ਪਹੁੰਚਣ ਵਾਲੇ ਆ ਬਸ, ਹੋਰ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਂਦੇ ਆ ਜੀ।
ਅੱਛਾ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ।
ਜਿਹੜੇ ਪਿੰਡਾਂ ਦੇ, ਉਹਨਾਂ ਨੇ ਇਸ ਗੱਲ ਦਾ ਬਹੁਤ ਦੁੱਖ ਮਹਿਸੂਸ ਕੀਤਾ ਹੈ, ਉਹ ਆਪਣੇ ਨਾਲ ਜੁੜ ਚੁੱਕੇ ਆ ਤੇ ਭਰਾਤਰੀ ਜਥੇਬੰਦੀਆਂ ਉਗਰਾਹਾਂ ਤੇ ਹੋਰ ਇੱਕ ਨਵੀਂ ਜਥੇਬੰਦੀ ਆਪਣੇ ਵਿੱਚ ਫਿਰ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਮਾਮਲਾ, ਉਗਰਾਹਾਂ ਗਰੁੱਪ, ਹੋਰ ਵੀ ਆਪਣੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜੁੜ ਰਹੀਆਂ ਤੇ ਆਸੇ-ਪਾਸੇ ਦੇ ਪਿੰਡਾਂ ਦੇ ਜਿੰਨੇ ਪਰਿਵਾਰਾਂ ਨਾਲ ਆਪਣੇ ਇਹ ਘਟਨਾ ਦੇ ਵਿੱਚ ਆਏ ਆ, ਉਹ ਆਪਣਾ ਲਿਸਟ ਬਣਾਵਾਂਗੇ, ਇਸ ਨੂੰ ਵੱਡਾ ਸੰਘਰਸ਼ ਕਰਾਂਗੇ ਤੇ ਇਹ ਸਰਕਾਰ ਦੇ ਨੱਕ ਲਿਆ ਦੇ।
ਸਾਡੇ ਨਾਲ ਹੈ ਜੀ ਪਿੰਡ ਮੋਹਲਾਂ ਦੇ ਸਰਪੰਚ ਸਾਹਿਬ ਹਰਮਨਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ। ਤੇ ਇਹਨਾਂ ਦੇ ਪਿੰਡ ਦੀ ਵੀ ਇੱਕ ਜਿਹੜੀ ਲੜਕੀ ਸੀ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤੇ ਅੱਜ ਮੋਹਲਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੋਹਲਾਂ ਨਿਵਾਸੀ ਇੱਥੇ ਪਹੁੰਚੇ ਆ, ਸਰਪੰਚ ਸਾਹਿਬ ਤੇ ਸਾਰੀ ਪੰਚਾਇਤ। ਤੇ ਹੁਣ ਇਹ ਪਹੁੰਚੇ ਆ। ਸਰਪੰਚ ਸਾਹਿਬ, ਧਰਨਾ ਕੱਲ੍ਹ ਦਾ ਚੱਲੀ ਜਾਂਦਾ ਇੱਥੇ, ਕੱਲ੍ਹ ਵੀ ਮੈਂ ਸਾਰਾ ਦਿਨ ਇੱਥੇ ਰਿਹਾ, ਸ਼ੇਰੇ ਵਾਲੇ ਵੀ ਚੱਲੀ ਜਾਂਦਾ ਹੈ, ਪਰ ਕੋਈ ਵੀ ਇੱਥੇ ਨਿੱਕੇ ਤੋਂ ਨਿੱਕਾ ਅਫਸਰ, ਕੋਈ ਡੀਸੀ, ਕੋਈ ਏਡੀਸੀ, ਐਸਡੀਐਮ ਮੈਡਮ ਜ਼ਰੂਰ ਆਏ ਸੀ ਤੇ ਉਹ ਇੱਕ ਮੰਗ ਪੱਤਰ ਲੈ ਕੇ ਤੇ ਉਹ ਵੀ ਉਦੋਂ ਹੀ ਡੰਡੀ ਮਾਸਟਰ ਹੋਏ। ਕੋਈ ਵੀ ਨਹੀਂ ਪਹੁੰਚਿਆ ਤੇ ਕਿਸੇ ਨੇ ਵੀ ਅਫਸੋਸ ਨਹੀਂ ਕੀਤਾ। ਤੇ ਜੇ ਕੋਈ ਵੱਡਾ ਬੰਦਾ ਮਰ ਜੇ ਤੇ ਉਦੋਂ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਪਹੁੰਚ ਜਾਂਦੇ ਆ। ਅੱਜ ਵੀ ਤੁਸੀਂ ਕਿਵੇਂ ਵੇਖਦੇ ਹੋ ਵੀ ਇਹ ਕਿਉਂ ਨਹੀਂ ਪਹੁੰਚ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਇਸ ਚੀਜ਼ ਨੂੰ ਬਹੁਤ ਹੀ ਧਿਆਨ ਨਾਲ ਪਹਿਲਾਂ ਦੇਖਿਆ, ਕਿਉਂਕਿ ਜਿਹੜੀ ਬੀਬੀ ਸਿਮਰਜੀਤ ਕੌਰ ਸੀ, ਉਹ ਸਾਡੇ ਪਿੰਡ ਦੀ ਨੂੰਹ ਜੀ ਸੀ, ਨੂੰਹ ਸੀ, ਕਰਮਪੱਟੀ ਦੀ ਕੁੜੀ ਸੀ। ਇਸ ਕਰਕੇ ਸ਼ੇਰੇ ਵਾਲੇ ਤੋਂ ਵੀ ਆਤਮਾ ਸਿੰਘ ਦੀ ਡੈਥ ਹੋਈ, ਇੱਧਰੋਂ ਗੁਰਬਾਜ ਸਿੰਘ ਸਾਬਕਾ ਸਰਪੰਚ ਜੋ ਇਹਨਾਂ ਦੀ ਡੈਥ ਹੋਈ ਚਿੱਬੜਾਂ ਵਾਲੀ ਤੋਂ। ਮੈਂ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਕਿਉਂਕਿ ਮੈਂ ਆਮ ਆਦਮੀ ਪਾਰਟੀ ਨਾਲ ਮੈਂ ਵੀ ਸੰਬੰਧਿਤ ਹਾਂ ਜੀ, ਪਰ ਇਸ ਚੀਜ਼ ਨੂੰ ਮੈਂ ਕਹਿਣਾ ਚਾਹੁੰਦਾ ਜੀ, ਬੀਬੀ ਬਲਜੀਤ ਕੌਰ ਨੂੰ ਵੀ ਚਾਹੀਦਾ, ਹੋਰ ਵੀ ਪਿੰਡਾਂ ਦੇ ਸਰਪੰਚਾਂ ਨੂੰ ਵੀ ਚਾਹੀਦਾ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਜੋ ਵੀ ਚਲੋ ਹਾਦਸਾ ਵਾਪਰਿਆ, ਬਹੁਤ ਹੀ ਨਿੰਦਣਯੋਗ ਆ। ਇਸ ਕਰਕੇ ਜੋ ਵੀ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੇਰੀ ਤਾਂ ਇਹੋ ਜਿਹੀ ਮੰਗ ਆ।
ਇਹ ਮੋਹਲਾਂ ਜਿਹੜਾ ਉਹ ਗੁਰਮੀਤ ਸਿੰਘ ਖੁੱਡੀਆਂ ਦਾ ਪਿੰਡ ਹੈ, ਉਹਦੇ ਹਲਕੇ 'ਚ ਪੈਂਦਾ ਹੈ। ਤੇ ਇਹ ਜਿਹੜੇ ਆ, ਇਹ ਬੀਬੀ ਬਲਜੀਤ ਕੌਰ ਦੇ, ਪਰ ਕਿਸੇ ਦਾ ਕੋਈ ਪੀਏ ਵੀ ਨਹੀਂ ਇੱਥੇ ਆ ਕੇ ਖੜਾ।
ਨਹੀਂ ਜੀ, ਮੈਂ ਆਪ ਮੰਤਰੀ ਸਾਹਿਬ ਤਾਈਂ ਇਹ ਇਸ ਚੀਜ਼ ਨੂੰ ਪਹੁੰਚਾਊਂਗਾ ਵੀ ਜੋ ਕਿ ਪਰਿਵਾਰ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਜਾਵੇ ਤੇ ਉਹਨਾਂ ਦੀ ਮੰਗਾਂ ਸੁਣੀਆਂ ਜਾਣ ਤੇ ਜੋ ਵੀ ਹੈਗਾ ਜੀ ਇਹਨਾਂ ਦਾ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਸਾਰਿਆਂ ਨੇ ਹੱਥ ਉੱਚੇ ਕਰਕੇ ਨਾਅਰੇ ਲਾਉਣੇ ਨੇ ਇਨਸਾਫ ਦੀ ਮੰਗ ਨੂੰ ਲੈ ਕੇ। ਉਹ ਮੈਂ ਦੋ ਚਾਰ ਨਾਅਰੇ ਲਵਾਉਂਗਾ, ਸੋ ਸਾਰਿਆਂ ਦੀ ਬੇਨਤੀ ਆ ਕਿ ਜਿਹੜੇ ਸੱਚੀਓਂ ਇਨਸਾਫ ਲੈਣ ਵਾਸਤੇ ਆਏ ਆ, ਉਹਨਾਂ ਦੀ ਬਾਂਹ ਖੜੀ ਕਰਕੇ ਰੋਸ ਤੇ ਗੁੱਸਾ ਇਸ ਸਿਸਟਮ ਦੇ ਪ੍ਰਤੀ ਸਾਡੇ ਨਾਅਰਿਆਂ 'ਚ ਝਲਕਣਾ ਚਾਹੀਦਾ ਹੈ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਪਰਿਵਾਰਾਂ ਨੂੰ ਇਨਸਾਫ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਕਸੀਡੈਂਟ ਰਾਹੀਂ ਮਰੇ ਪਰਿਵਾਰਾਂ ਨੂੰ ਇਨਸਾਫ ਦਿਓ। ਦੀਪ ਟਰਾਂਸਪੋਰਟ ਦੇ ਮਾਲਕ ਤੇ ਪਰਚਾ ਦਰਜ ਕਰੋ। ਮ੍ਰਿਤਕ ਦੇ ਪਰਿਵਾਰਾਂ ਨੂੰ 10-10 ਲੱਖ ਦਾ ਲੈ ਕੇ ਰਹਾਂਗੇ। ਮ੍ਰਿਤਕ ਪਰਿਵਾਰਾਂ ਦੇ ਇੱਕ ਇੱਕ ਜੀਅ ਨੂੰ ਨੌਕਰੀ ਦਿਓ।
ਕਿਉਂਕਿ ਸਰਕਾਰ ਦਾ ਉਹਦੇ ਤੇ ਵਿੱਚ ਬਹੁਤ ਵੱਡਾ ਹੱਥ ਆ। ਇਹ ਜਿਹੜੇ ਸ਼ਿਕਾਰ ਹੋਏ ਐਸ ਹਾਦਸੇ ਦਾ, ਇਹ ਕੋਈ ਅਮੀਰ ਗਰੀਬੀ ਦੀ ਰੇਖਾ ਨੂੰ ਆਪਾਂ ਨਹੀਂ ਵੇਖ ਸਕਦੇ। ਇਹਦੇ 'ਚ ਆਪਾਂ ਨੂੰ ਜਾਤਾਂ ਪਾਤਾਂ ਦੇ ਆਧਾਰ ਤੇ ਆਪਾਂ ਨੂੰ ਇੱਕ ਦੂਜੇ ਨੂੰ ਵੱਖ ਨਹੀਂ ਕਰਨਾ ਚਾਹੀਦਾ। ਇਹ ਹਾਦਸਾ ਕਿਸੇ ਦੇ ਨਾਲ ਵੀ ਵਾਪਰ ਸਕਦਾ ਹੈ। ਤੇ ਜੇ ਅੱਜ ਆਪਾਂ ਇਨਸਾਫ ਦੇ ਲਈ ਇਕੱਠੇ ਨਾ ਹੋਏ ਤਾਂ ਐਵੇਂ ਹੀ ਇਹ ਜਿਹੜੀਆਂ ਬੰਦਾ ਮਾਰੂ ਮਸ਼ੀਨਾਂ, ਇਹ ਲਗਾਤਾਰ ਹੀ ਲੋਕਾਂ ਨੂੰ ਮਾਰਦੀਆਂ ਰਹਿਣਗੀਆਂ। ਤੁਸੀਂ ਹੁਣ ਤੱਕ ਇਹਨਾਂ ਦੇ ਬੱਸਾਂ ਦੇ ਹਾਦਸੇ ਕਿੰਨੇ ਹੋਏ ਆ, ਕਿਸੇ ਨੂੰ ਵੀ ਕੋਈ ਇਹਨਾਂ ਦੇ ਪੈਸੇ ਨਾਲ ਖਰੀਦ ਲੈਂਦੇ ਆ, ਕਿਸੇ ਨੂੰ ਇਹ ਨੌਕਰੀ ਦਾ ਲਾਲਚ ਦੇ ਲੈਂਦੇ ਆ। ਕੀ ਤੁਸੀਂ ਸਮਝਦੇ ਹੋ ਵੀ ਇਹ ਤੁਹਾਨੂੰ ਦਿੱਤਾ ਹੋਇਆ ਪੈਸਾ ਤੁਹਾਡਾ ਜੀ ਵਾਪਸ ਲਿਆ ਸਕਦਾ, ਜਾਂ ਤੁਹਾਨੂੰ ਦਿੱਤੀ ਹੋਈ ਨੌਕਰੀ ਉਹ ਬੱਚਿਆਂ ਨੂੰ ਉਹਨਾਂ ਦੀ ਮਾਂ ਵੱਲੋਂ ਵਾਪਸ ਕਰ ਸਕਦੀ ਹੈ? ਤੇ ਮੇਰਾ ਤਾਂ ਇਹੀ ਵਿਚਾਰ ਆ ਵੀ ਆਪਾਂ ਪੰਨੀ ਵਾਲੇ ਚੌਂਕ ਦੇ ਵਿੱਚ ਆਪਾਂ ਚੌਂਕ ਬੰਦ ਕਰੀਏ, ਤਾਂ ਹੀ ਸਰਕਾਰ ਦੇ ਕੰਨ ਖੁੱਲਣਗੇ, ਕਿਉਂਕਿ ਜਿਹੜੀਆਂ ਬੱਸਾਂ ਉਹ ਇੱਧਰ ਆਉਣ ਦੀ ਬਜਾਏ ਇਹ ਆਪਣੀ ਲਿੰਕ ਰੋਡ ਹੀ ਮੰਨੀ ਜਾਂਦੀ ਆ। ਜਿਹੜੀਆਂ ਬੱਸਾਂ ਉਹ ਵਿਰਕਾਂ ਜਾਂ ਹੋਰ ਬੰਨੇ ਦੀ ਰੂਟ ਆਪਦੇ ਚੇਂਜ ਕਰਕੇ ਉਹ ਸਾਈਡਾਂ ਥਾਣੀ ਲੰਘ ਜਾਂਦੀ ਆ। ਉਹਨਾਂ ਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਭਗਵੰਤ ਮਾਨ ਨੂੰ ਅੱਜ ਬਾਦਲਾਂ ਦਾ ਵਿਆਹ ਚੇਤੇ ਆ, ਪਰ ਜਿਹੜੇ ਸੱਤ ਅੱਠ ਬੰਦੇ ਮਰੇ ਆ ਜਾਂ 20-25 ਫੱਟੜ ਆ, ਉਹਨੂੰ ਬੰਦੇ ਨੂੰ ਖਿਆਲ ਨਹੀਂਗਾ। ਤਾਂ ਇਸ ਕਰਕੇ ਵੀਰੋ, ਜੇ ਆਪਾਂ ਸੰਘਰਸ਼ ਲੜਨਾ, ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ ਲੜੀਏ, ਕਿਸੇ ਚੌਂਕ 'ਚ ਜਾਂ ਮੁਕਤਸਰ ਸਾਹਿਬ ਦਾ ਰੱਖੀਏ ਜਾਂ ਆਪਾਂ ਪੰਨੀ ਵਾਲਾ ਚੌਂਕ ਘੇਰੀਏ, ਤਾਂ ਹੀ ਆਪਾਂ ਉਹਦੇ 'ਚ ਆਪਣੀ ਜਿੱਤ ਹੋਊਗੀ। ਬਾਕੀ ਤੁਸੀਂ ਸਭ ਸਿਆਣੇ ਹੋ, ਤੁਹਾਡੇ ਵਿੱਚ ਬੁਲਾਰੇ ਬਹੁਤ ਵਧੀਆ ਬੋਲ ਕੇ ਗਏ ਅੱਗੇ। ਸਾਰੇ ਰਲ ਕੇ ਜੇ ਸੰਘਰਸ਼ ਲੜਾਂਗੇ ਤਾਂ ਹੀ ਆਪਣੀ ਜਿੱਤ ਹੋਊਗੀ, ਤਾਂ ਹੀ ਇਹ ਜਿਹੜੇ ਆਪਣੇ ਦੇ ਵਿੱਚੋਂ ਗਏ ਆ ਬੰਦੇ, ਉਹਨਾਂ ਨੂੰ ਇਨਸਾਫ ਮਿਲ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੱਖ-ਵੱਖ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਜਾਂ ਕਿਸਾਨ ਜਥੇਬੰਦੀਆਂ ਨੇ ਵੀ ਆਉਣਾ, ਇਸ ਧਰਨੇ ਨੂੰ ਜਿਹੜਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਤੇ ਵੱਡੇ ਗਿਣਤੀ ਦੇ ਵਿੱਚ ਲੋਕ ਅੱਜ ਇੱਥੇ ਧਰਨੇ ਤੇ ਵੀ ਮੌਜੂਦ ਆ। ਤੇ ਬਾਈ ਜੀ ਮੌਜੂਦਾ ਸਰਪੰਚ ਪਿੰਡ ਮੋਹਲਾਂ, ਇਹਨਾਂ ਦੇ ਪਿੰਡ ਵੀ ਇੱਕ ਨੌਜਵਾਨ ਜਿਹੜੀ ਲੜਕੀ ਦੀ ਡੈਥ ਹੋਈ ਸੀਗੀ ਇਸੇ ਦੀਪ ਬੱਸ ਤੋਂ, ਹਾਲਾਂਕਿ ਉਹ ਹਾਦਸਾ ਇਸ ਤੋਂ ਪਹਿਲਾਂ ਹੋਇਆ ਸੀਗਾ, ਤੇ ਉਹ ਵੀ ਆਪਣੇ ਨਾਲ ਗੱਲਬਾਤ ਲਈ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਘਟਨਾ ਹੋਈ ਸੀਗੀ? ਵਾਰ-ਵਾਰ ਦੀਪ ਬੱਸ ਹੀ ਕਿਉਂ ਚਰਚਾ ਦੇ ਵਿੱਚ ਰਹਿੰਦੀ ਹੈ ਪੰਜਾਬ ਦੇ ਵਿੱਚ? ਕੱਲ ਵੀ ਵੱਖ-ਵੱਖ ਚੈਨਲਾਂ ਤੇ ਸਰਵੇ ਦੀ ਗੱਲ ਕਰ ਸਕਦੇ ਹਾਂ ਆਪਾਂ, ਵੱਖ-ਵੱਖ ਚੈਨਲਾਂ ਤੇ ਵੀ ਇੱਕ ਹੀ ਮੁੱਦਾ ਉੱਠੀ ਜਾਂਦਾ ਵੀ ਜੇਕਰ ਪੰਜਾਬ ਦੇ ਵਿੱਚ ਇੱਕ ਸਰਵਾ ਕੀਤਾ ਜਾਵੇ ਤਾਂ ਸਭ ਤੋਂ ਵੱਧ ਐਕਸੀਡੈਂਟ ਕਿਹੜੀਆਂ ਬੱਸਾਂ ਦੇ ਹੁੰਦੇ ਤੇ ਸਭ ਤੋਂ ਵੱਧ ਜਿਹੜਾ ਜ਼ਿਕਰ ਹੈ ਦੀਪ ਬੱਸਾਂ ਦਾ ਹੀ ਕਿਉਂ ਹੁੰਦਾ?
ਬਾਈ ਜੀ, ਮੈਂ ਇਸ ਗੱਲ ਨੂੰ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਜੀ, ਦੀਪ ਬੱਸ ਦਾ ਐਕਸੀਡੈਂਟ ਇੱਕ ਨਾ ਕੋਈ ਟਾਈਮ ਦੀ ਘਾਟ ਹੋਣ ਕਾਰਨ ਜ਼ਿਆਦਾ ਐਕਸੀਡੈਂਟ ਭਿਉਂਦੇ ਬਹੁਤ ਹੈ ਜੀ, ਓਵਰ ਸਪੀਡ ਦੇ ਕਾਰਨ ਇਹਨਾਂ ਦੇ। ਇੱਕ ਸੜਕਾਂ ਦੀ ਬਹੁਤ ਵੱਡੀ ਸਮੱਸਿਆ ਜੀ, ਖਰਾਬ ਹੋਣ ਦੇ ਕਰਕੇ ਇਸ ਚੀਜ਼ ਨੂੰ ਇਹ ਕਹਿੰਦੇ ਨੇ, ਇਸ ਕਰਕੇ ਵੀ ਬਹੁਤ ਨੁਕਸਾਨ ਹੋ ਰਿਹਾ ਹੈ।
ਤੁਹਾਡੇ ਪਿੰਡ ਤੋਂ ਵੀ ਇੱਕ ਕੁੜੀ ਦੀ ਜਿਹੜੀ
ਸਾਡੇ ਪਿੰਡ ਦੀ ਜੀ ਨੂੰਹ ਸੀ ਜੀ, ਉਹ ਕਰਮਪੱਟੀ ਦੀ ਗੁੜੀਆ ਸੀ ਸਿਮਰਜੀਤ ਕੌਰ, ਜੋ ਕਿ ਸੈਨਿਕ ਸਕੂਲ ਦੇ ਵਿੱਚ ਫਰੀਦਕੋਟ ਅਧਿਆਪਕ ਦੇ ਤੌਰ ਤੇ ਸੇਵਾ ਨਿਭਾ ਰਹੇ ਸੀ।
ਅੱਛਾ।
ਹਾਂਜੀ, ਉਹਦੇ ਦੋ ਬੇਟੇ ਸੀ 3 ਸਾਲਾਂ ਦੇ, ਛੋਟੇ ਬੇਟੇ ਸੀ।
ਅੱਛਾ, ਨਹੀਂ, ਉਹ ਇਸੇ
ਬੱਸ, ਹਾਂਜੀ, ਇਸੇ ਬੱਸ ਦੇ ਵਿੱਚ ਹੀ ਉਹਨਾਂ ਦੀ ਜੀ, ਜੀ।
ਜਿਹੜੇ ਮੁਕਤਸਰ ਹੋਇਆ ਸੀ ਉਹਨਾਂ ਦੀ? ਅੱਛਾ, ਠੀਕ ਹੈ। ਕੀ ਸਰਕਾਰ ਤੋਂ ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਹਾਂ ਜੀ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਮੰਗ ਰੱਖੀ ਆ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਜੋ ਵੀ ਵੱਧ ਤੋਂ ਵੱਧ ਬਣਦਾ ਜੀ, ਤੇ ਪਰਿਵਾਰ ਦੇ ਜੀਅ ਨੂੰ ਨੌਕਰੀ ਦੇਣੀ ਚਾਹੀਦੀ ਹੈ। ਮੇਰੀ ਤਾਂ ਸਰਕਾਰ ਅੱਗੇ ਇਹੀ ਮੰਗ ਹੈ।
ਜਿੱਦਾਂ ਖੇਤ ਮਜ਼ਦੂਰ ਯੂਨੀਅਨ ਤੋਂ ਵੀ ਸਾਥੀ ਵੱਡੀ ਗਿਣਤੀ ਦੇ ਵਿੱਚ ਆਏ ਆ, ਸਾਡੇ ਨਾਲ ਪ੍ਰਧਾਨ ਕਾਕਾ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪ੍ਰਧਾਨ ਸਾਹਿਬ, ਇੱਕ ਮਿੰਟ ਆ ਜਾਓ, ਆ ਜਾਓ ਅੱਗੇ ਆ ਜਾਓ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਜੀ? ਬਹੁਤ ਵੱਡਾ ਭਿਆਨਕ ਹਾਦਸਾ ਸੀ। ਸਭ ਤੋਂ ਦੁਖਦਾਈ ਗੱਲ ਤਾਂ ਇਹ ਸੀ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ ਪੰਜ ਲੋਕਾਂ ਦੀ ਜਿਹੜੀ ਡੈਥ ਹੋਈ ਸੀ ਤੇ ਬਹੁਤ ਭਿਆਨਕ ਸੀਗਾ। ਕਿਵੇਂ ਦੇਖਦੇ ਹੋ ਦੀਪ ਬੱਸਾਂ ਦੇ ਵਾਰ-ਵਾਰ ਐਕਸੀਡੈਂਟ ਹੋਣ?
ਦੇਖੋ, ਇਹ ਨਾ ਘਾਟਾ ਪੂਰਾ ਹੋਣ ਵਾਲਾ ਮਸਲਾ ਹੈ। ਤੇ ਜਿਹੜੀ ਦੀਪ ਵਾਲਾ ਦੀ ਬੱਸ ਦੀ ਗੱਲ ਆਉਂਦੀ ਹੈ, ਇਹ ਅਸਲ ਸਾਰੀ ਦੀ ਸਾਰੀ ਮੁਨਾਫਾਖੋਰੀ ਦਾ ਮਸਲਾ ਹੈ ਕਿ ਦੂਜਿਆਂ ਨੂੰ ਲਤੜ ਕੇ, ਦੂਜਿਆਂ ਨੂੰ ਪਿੱਛੇ ਛੱਡ ਕੇ ਵੱਧ ਮੁਨਾਫਾ ਕਿਵੇਂ ਕਮਾਇਆ ਜਾਵੇ। ਸਾਡੀ ਜਿਹੜੇ ਬੰਦਿਆਂ ਦੀ ਕੋਈ ਕੀਮਤ ਨਹੀਂ, ਪਹਿਲ ਉਹ ਮੁਨਾਫੇ ਨੂੰ ਦੇ ਰਹੇ ਆ ਵੀ ਮੁਨਾਫਾ ਕਿਵੇਂ ਵੱਧ ਤੋਂ ਵੱਧ ਕਮਾਇਆ ਜਾਵੇ। ਇਸ